ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਜੋ ਅੱਤਵਾਦੀਆਂ ਵੱਲੋਂ ਘਿਨਾਉਣੀ ਹਰਕਤ ਕੀਤੀ ਗਈ ਹੈ ਅਤੇ ਜਿਹੜੇ ਲੋਕ ਉੱਥੇ ਘੁੰਮਣ ਫਿਰਨ ਗਏ ਸਨ, ਉਹਨਾਂ ਉੱਤੇ ਵੱਡਾ ਹਮਲਾ ਕੀਤਾ ਗਿਆ, ਜਿਸ ਵਿੱਚ ਔਰਤਾਂ ਦੇ ਸਾਹਮਣੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਮਾਰਿਆ ਗਿਆ ਅਤੇ ਬਕਾਇਦਾ ਇੱਕ ਵੱਡੀ ਧਮਕੀ ਦਿੱਤੀ ਗਈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਜਾ ਕੇ ਇਹ ਸਾਡਾ ਮੈਸੇਜ ਦੇਣਾ ਕਿ ਸਾਡੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ। ਉਸ ਨੂੰ ਲੈ ਕੇ ਸਮੁੱਚੇ ਦੇਸ਼ ਦੇ ਅੰਦਰ ਰੋਸ ਪ੍ਰਦਰਸ਼ਨ ਹੋ ਰਹੇ ਹਨ। ਬਟਾਲਾ ਤੋਂ ਲਾਈਵ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਬਟਾਲਾ ਕਾਂਗਰਸ ਵੱਲੋਂ ਅੱਜ ਵੱਡੇ ਪੱਧਰ ਤੇ ਇੱਥੇ ਮੋਮਬੱਤੀਆਂ ਜਗਾ ਕੇ ਇਸ ਹਮਲੇ 'ਚ ਮਾਰੇ ਗਏ ਵਿਅਕਤੀਆਂ ਨੂੰ ਜਿੱਥੇ ਸ਼ਰਧਾਂਜਲੀ ਦਿੱਤੀ ਗਈ, ਉੱਥੇ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਭਾਰਤ ਵੱਲੋਂ ਜਿਹੜਾ ਵੀ ਸਖਤ ਕਦਮ ਪਾਕਿਸਤਾਨ ਦੇ ਖਿਲਾਫ ਚੁੱਕਿਆ ਜਾਏਗਾ, ਕਾਂਗਰਸ ਉਹਦੇ ਵਿੱਚ ਇੱਕ ਸੁਰ ਹੋ ਕੇ ਆਵਾਜ਼ ਦੇਗੀ। ਉਹਨਾਂ ਕਿਹਾ ਕਿ ਹੁਣ ਪਾਣੀ ਸਿਰ ਤੋਂ ਲੰਘ ਚੁੱਕਾ ਹੈ ਅਤੇ ਪਾਕਿਸਤਾਨ ਦਾ ਕੋਈ ਵੱਡੇ ਪੱਧਰ ਤੇ ਪੱਕਾ ਹੱਲ ਕਰਨਾ ਬਣਦਾ ਹੈ। ਕੁਝ ਲਾਈਵ ਤਸਵੀਰਾਂ ਵਿਖਾ ਰਹੇ ਹਾਂ, ਵੇਖਦੇ ਰਹੋ Parshawan ਚੈਨਲ।
ਸਾਰੀਆਂ ਅੱਖਾਂ ਨਮ ਹੈ, ਦੇਸ਼ ਸ਼ਰਮ, ਬਹੁਤ ਬੁਰੇ ਹਾਲ ਹੈ। ਉਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ ਜਿਨ੍ਹਾਂ ਨੇ ਇਹ ਕੰਮ ਕੀਤਾ। ਵੇਖੋ, ਇੱਕ ਛੋਟਾ ਜਿਹਾ ਬੱਚਾ ਉੱਥੇ ਰੋ ਰਿਹਾ, ਜਿਹੜਾ ਆਪਣੇ ਬਾਪ ਦੀ ਸਾਰੀ ਕਹਾਣੀ ਵਿਖਾ ਰਿਹਾ ਕਿ ਉਹਨਾਂ ਨੇ ਕਿਹਾ ਜੀ ਮੇਰੇ ਫਾਦਰ ਨੂੰ ਕਿਹਾ ਕਿ ਤੁਸੀਂ ਹਿੰਦੂ ਹੋ ਕਿ ਮੁਸਲਮਾਨ ਹੋ, ਤੁਸੀਂ ਸਾਈਡ ਤੇ ਹੋ ਜਾਓ, ਤੇ ਜੈਂਟਸ ਇਕੱਠੇ ਕਰਕੇ ਉਹਨਾਂ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ। ਇੱਕ ਲੜਕੀ ਜਿਹਦਾ ਵਿਆਹ ਸਿਰਫ ਸੱਤ ਦਿਨ ਹੋਏ ਸੀ, ਉਹਦੇ ਤੇ ਕੀ ਬੀਤਦੀ ਹੋਏਗੀ, ਉਹ ਪਰਿਵਾਰਾਂ ਤੇ ਕੀ ਬੀਤਦੀ ਹੋਏਗੀ ਜਿਹੜੇ ਆਪਣੇ ਵੱਲੋਂ ਤੇ ਘੁੰਮਣ ਗਏ ਦੇ ਸੀ, ਉਹਨਾਂ ਦੇ ਪਰਿਵਾਰ ਮਗਰ ਵੇਟ ਕਰ ਰਹੇ ਸੀ ਕਿ ਤਿੰਨਾਂ ਚੌਂ ਦਿਨਾਂ ਨੂੰ ਘੁੰਮ ਫਿਰ ਕੇ ਆਣਗੇ, ਉਹਨਾਂ ਦੇ ਦਿਲ ਤੇ ਕੀ ਬੀਤਦੀ ਹੋਏਗੀ। ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ। ਜੋ ਉੱਥੇ ਹੋਇਆ, ਅਸੀਂ ਕਾਂਗਰਸ ਪਾਰਟੀ ਵੱਲੋਂ ਉਹਦੀ ਕੜੀ ਸ਼ਬਦਾਂ ਦੀ ਨਿੰਦਾ ਕਰਦੇ ਹਾਂ ਤੇ ਇੰਡੀਅਨ ਸਰਕਾਰ ਨੂੰ ਕਹਿੰਦੇ ਹਾਂ, ਭਾਰਤ ਸਰਕਾਰ ਨੂੰ ਕਹਿੰਦੇ ਆ ਕਿ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲੇ। ਬਿਲਕੁਲ ਜੀ, ਕੁਛ ਨਾ ਕੁਛ ਤੇ ਕਰਨਾ ਪਏਗਾ। ਪਰ ਮੈਂ ਕੇਂਦਰ ਸਰਕਾਰ ਨੂੰ ਇੱਕ ਗੱਲ ਹੋਰ ਦੱਸਣੀ ਚਾਹੁੰਦਾ ਕਿ ਜੋ ਅੱਜ ਉੱਥੇ ਹਾਲਾਤ ਹੈ, ਜਿਹੜੇ ਬੰਦੇ ਉੱਥੋਂ ਆਉਣਾ ਚਾਹੁੰਦੇ, ਜਿਹੜੇ ਯਾਤਰੀ ਉੱਥੋਂ ਆਉਣਾ ਚਾਹੁੰਦੇ ਆ, ਜਿਹੜੀ ਟਿਕਟ ਉਹ ਦਸ ਹਜ਼ਾਰ ਰੁਪਏ ਦੀ ਉੱਥੇ ਸੱਤਰ ਸੱਤਰ ਹਜ਼ਾਰ ਰੁਪਏ ਦੀ ਸ਼ੋਅ ਕਰਦੀ ਪਈ ਹੈ, ਉਹਦੇ ਵੱਲ ਵੀ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ। ਇਹ ਬੜਾ ਜ਼ਰੂਰੀ ਹੈ। ਸਿਰਫ ਇਸ ਚੀਜ਼ ਦੇ ਬਿਲਕੁਲ ਠੀਕ ਹੈ, ਕੇਂਦਰ ਸਰਕਾਰ ਨੂੰ ਸਖਤ ਹੋਣਾ ਪਏਗਾ, ਤਾਂ ਹੀ ਸਾਡੇ ਲੋਕਾਂ ਨੂੰ ਤਾਂ ਹੀ ਸਾਡੇ ਲੋਕਾਂ ਨੂੰ ਇਨਸਾਫ ਮਿਲੇਗਾ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਵੱਲੋਂ ਤੇ ਆਪਣੀ ਕਾਂਗਰਸ ਪਾਰਟੀ ਵੱਲੋਂ ਇਹ ਜਿਹੜੀਆਂ ਸਾਡੀਆਂ ਵਿਛੜੀਆਂ ਰੂਹਾਂ ਨੇ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਹਾਂ ਤੇ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਇਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਪਿੱਛੇ ਪਰਿਵਾਰਾਂ ਨੂੰ ਤੇ ਸਾਰੇ ਦੇਸ਼ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਤੇ ਇਹੋ ਜਿਹੇ ਜਿਹੜੇ ਅੱਤਵਾਦੀ ਨੇ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਨੇ। ਇਸੇ ਤਰ੍ਹਾਂ ਹੀ ਮੈਂ ਤੇ ਕਹਿਣਾ ਕਿ ਚੌਂਕ ਦੇ ਵਿੱਚ ਖਿਲਾਰ ਕੇ ਫੜ ਕੇ ਇਹਨਾਂ ਨੂੰ ਗੋਲੀਆਂ ਮਾਰਨੀਆਂ ਚਾਹੀਦੀਆਂ, ਤਾਂ ਕਿ ਅੱਗੋਂ ਤੋਂ ਇਹੋ ਜਿਹੀ ਜਿਹੜੀ ਘਿਨਾਉਣੀ ਹਰਕਤ ਕਰਨ ਦੀ ਕਿਸੇ ਦੀ ਜ਼ਰੂਰਤ ਨਾ ਪਵੇ। ਬਿਲਕੁਲ ਜੀ, ਕਾਫੀ ਟਾਈਮ ਦੇ ਬਾਅਦ ਤਿੰਨ ਚਾਰ ਸਾਲਾਂ ਤੋਂ ਜਿਹੜਾ ਟੂਰਿਸਟ ਆ ਉਹ ਕਸ਼ਮੀਰ 'ਚ ਜਾਣਾ ਚਾਹੁੰਦਾ ਸੀ। ਹੁਣ ਵੀ ਲੋਕ ਬਹੁਤ ਜ਼ਿਆਦਾ ਜਾਣਾ ਚਾਹੁੰਦੇ ਸੀ। ਉਹਨਾਂ ਦੇ ਨਾਲ ਹੀ ਉਹਨਾਂ ਦਾ ਸਾਰਾ ਜਿਹੜਾ ਬਿਜ਼ਨਸ ਚੱਲਦਾ ਤੇ ਉਹ ਸਾਰੇ ਕਸ਼ਮੀਰ ਦਾ ਵੀ ਬਹੁਤ ਵੱਡਾ ਇਹਨਾਂ ਨੇ ਨੁਕਸਾਨ ਕੀਤਾ ਤੇ ਉਹਦੇ ਨਾਲ ਇਹਨਾਂ ਨੂੰ ਜਿਹੜਾ ਹੈ ਨਾ ਵੱਧ ਤੋਂ ਵੱਧ ਸਾਨੂੰ ਸਜ਼ਾਵਾਂ ਦਿਵਾਉਣੀਆਂ ਚਾਹੀਦੀਆਂ। ਤੇ ਸਾਡੇ ਦੇਸ਼ ਦੇ ਜਿੰਨੇ ਅਮਿਤ ਸ਼ਾਹ ਨੂੰ, ਪ੍ਰਧਾਨ ਮੰਤਰੀ ਨੂੰ ਸਖਤ ਕਾਨੂੰਨ ਬਣਾ ਕੇ ਤੇ ਇਹੋ ਜਿਹਿਆਂ ਨੂੰ ਚੌਂਕਾਂ 'ਚ ਹੀ ਗੋਲੀਆਂ ਮਾਰਨੀਆਂ ਚਾਹੀਦੀਆਂ ਨੇ।
ਮੇਰਾ ਨਾਮ ਰਵਿੰਦਰ ਸ਼ਰਮਾ, ਮੈਂ ਸਾਬਕਾ ਚੇਅਰਮੈਨ ਪੰਜਾਬ ਪੈਦਾ। ਇਸ ਦੁਖਦਾਈ ਘਟਨਾ ਨੂੰ ਕੀ ਕਹਿਣਾ, ਤੁਹਾਡੇ ਸਾਰੇ ਜੱਗ ਜ਼ਾਹਰ ਆ। ਜਿੱਡੀ ਵੱਡੀ ਇਹ ਘਟਨਾ ਹੋ ਚੁੱਕੀ ਆ, ਇਹਦੇ ਬਾਰੇ ਕੋਈ ਲਫ਼ਜ਼ ਹੈਗੇ ਕਹਿਣ ਵਾਲੇ? ਕੋਈ ਲਫ਼ਜ਼ ਹੀ ਹੈ ਨਹੀਂ ਕਿ ਜਿਨ੍ਹਾਂ ਪਰਿਵਾਰਾਂ ਦੇ ਨਾਲ ਐਡਾ ਵੱਡਾ, ਜਿਹੜੇ ਆਪਣੇ ਵਿਆਹ ਕਰਾ ਕੇ ਘੁੰਮਣ ਫਿਰਨ ਆਪਣੇ ਸਾਰੇ ਜਣੇ ਪਰਿਵਾਰ ਗਏ ਸੀ, ਪੁੱਛ ਪੁੱਛ ਕੇ ਅੱਤਵਾਦੀਆਂ ਨੇ ਕਿ ਤੇ ਲੇਡੀਜ਼ ਨੂੰ ਨਹੀਂ ਮਾਰਨਾ, ਦੂਜਾ ਆਧਾਰ ਕਾਰਡ ਵੇਖ ਕੇ ਕਿ ਇਹ ਮੁਸਲਮਾਨ ਨਹੀਂ ਹੈਗਾ, ਹਿੰਦੂ ਆ, ਤੇ ਫਿਰ ਇਹਨਾਂ ਨੂੰ ਮਾਰਨਾ। ਜੋ ਉਹਨਾਂ ਨੇ ਤਸ਼ੱਦਦ ਕੀਤਾ ਉਹਨਾਂ ਬਾਰੇ ਕੀ ਕਹੀਏ, ਐਡਾ ਵੱਡਾ। ਅਸੀਂ ਤਾਂ ਆਪਣੇ ਕਾਂਗਰਸ ਪਾਰਟੀ ਵੱਲੋਂ ਇਹਨਾਂ ਸਾਰੇ ਪਰਿਵਾਰਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਹਾਂ, ਕਿਉਂਕਿ ਜਿਨ੍ਹਾਂ ਨਾਲ ਇੰਨਾ ਧੱਕਾ ਹੋ ਚੁੱਕਾ ਵਾ, ਉਹ ਤੇ ਉਹਨਾਂ ਬਾਰੇ ਕੋਈ ਲਫ਼ਜ਼ ਹੀ ਨਹੀਂ। ਮੈਂ ਨਹੀਂ ਸਮਝਦਾ ਕਿ ਸਾਡੇ ਕੋਲ ਕੋਈ ਲਫ਼ਜ਼ ਹੈਗੇ ਆ ਕਿ ਅਸੀਂ ਉਹਨਾਂ ਦੇ ਪਰਿਵਾਰਾਂ ਨੂੰ ਕਿਸੇ ਢੰਗ ਦੀ ਕੋਈ ਅਸੀਂ ਦੇਸ਼, ਅਸੀਂ ਤੇ ਸੈਂਟਰ ਸਰਕਾਰ ਨੂੰ ਕਵਾਂਗੇ ਕਿ ਜੋ ਕੁਝ ਹੋ ਗਿਆ ਇਹ ਗਾਂਹ ਨਾ ਹੋਵੇ। ਬੜੇ ਚਿਰ ਦਾ ਇਹਨਾਂ ਨੇ ਰੌਲਾ ਪਾਇਆ, ਤਿੰਨ ਸੌ ਸੱਤਰ ਧਾਰਾ ਜੀ, ਕਾਂਗਰਸ ਨੇ ਆਹ ਕਰਤਾ, ਉਹ ਕਰਤਾ, ਇਹਨਾਂ ਨੇ ਬੜਾ ਰੌਲਾ ਪਾਇਆ। ਜੇ ਇਹਨਾਂ ਨੇ ਸ਼ਾਂਤੀ ਏਡੀ, ਹੁਣ ਸਰਕਾਰ ਵੀ ਇਹਨਾਂ ਦੀ ਆ, ਜੇ ਸਾਰਾ ਕੁਝ ਇਹਨਾਂ ਨੇ ਸ਼ਾਂਤੀਪੂਰਵਕ ਲਿਆਂਦਾ ਤੇ ਫਿਰ ਇਹਨਾਂ ਨੂੰ ਇੰਨੇ ਉੱਥੇ ਘੱਟੋ ਘੱਟ ਦਸ ਹਜ਼ਾਰ ਬੰਦਾ ਪਹਿਲਗਾਮ ਇਕੱਠਾ ਹੁੰਦਾ, ਤੇ ਜੇ ਦਸ ਹਜ਼ਾਰ ਬੰਦਾ ਇਕੱਠਾ ਹੁੰਦਾ ਤੇ ਇਹਨਾਂ ਨੂੰ ਇੰਨੀ ਸਮਝ ਨਹੀਂ ਹੈਗੀ ਕਿ ਜੇ ਤੁਹਾਨੂੰ ਪਤਾ ਉਹ ਏਰੀਆ ਗੰਦਾ ਵਾ, ਉਸ ਏਰੀਆ 'ਚ ਅੱਤਵਾਦ ਕਦੀ ਵੀ ਪੰਗਾ ਲੈ ਸਕਦੇ ਆ, ਇਹ ਉੱਥੇ ਸਿਕਿਉਰਿਟੀ ਆਪਣੀ ਲਾ ਕੇ ਰੱਖਦੇ ਜਾਂ ਆਰਮੀ ਦਾ ਇੰਤਜ਼ਾਮ ਕਰਦੇ। ਸਿਰਫ ਇਹਨਾਂ ਨੇ ਅਖਬਾਰਾਂ 'ਚ ਦੇ ਦਿੱਤਾ ਕਿ ਅਸੀਂ ਸਾਰੀ ਸ਼ਾਂਤੀ ਕਰ ਦਿੱਤੀ ਹੈ। ਤੇ ਸ਼ਾਂਤੀ ਦਾ ਹਾਲ ਤੁਸੀਂ ਸਭ ਨੇ, ਤੁਸੀਂ ਸਾਰੇ ਪ੍ਰੈਸ ਵਾਲੇ ਭਰਾ ਹੋ, ਤੁਸੀਂ ਵੇਖ ਲਓ ਕੀ ਹਾਲ ਬਣ ਰਿਹਾ। ਅਸੀਂ ਇਹਦਾ ਕੋਈ ਮੁੱਲ ਨਹੀਂ ਵਟਣ ਦੇ ਕਿ ਅੱਜ ਬਸ ਅਸੀਂ ਸਿਰਫ ਇਹ ਆਪਣੀ ਪਾਰਟੀ ਵੱਲੋਂ ਦੁੱਖ ਜ਼ਾਹਰ ਕਰਨ ਵਾਸਤੇ ਆਏ ਆ ਤੇ ਸੈਂਟਰ ਸੈਂਟਰ ਗਵਰਨਮੈਂਟ ਨੂੰ ਦੱਸਣ ਆਏ ਆ ਕਿ ਜੇ ਪਾਕਿਸਤਾਨ ਨਾਲ ਤੁਹਾਨੂੰ ਅੱਜ ਦੇ ਦਿਨ ਯੁੱਧ ਵੀ ਕਰਨਾ ਪੈਂਦਾ ਤੇ ਸਾਡੀ ਪਾਰਟੀ ਸਾਰੀ ਇਹਨਾਂ ਦੇ ਨਾਲ ਖੜੀ ਹੋਏਗੀ। ਕੋਈ ਪਾਰਟੀ ਦਾ ਐਸਾ ਮੈਂਬਰ ਨਹੀਂ, ਰਾਹੁਲ ਗਾਂਧੀ ਤੋਂ ਲੈ ਕੇ ਸਾਰੇ ਹੀ ਇਹਨਾਂ ਦੇ ਨਾਲ। ਰਾਹੁਲ ਗਾਂਧੀ ਸਭ ਤੋਂ ਪਹਿਲਾਂ ਅਮਿਤ ਸ਼ਾਹ ਨੂੰ, ਮੋਦੀ ਨੂੰ ਫੋਨ ਕੀਤਾ ਕਿ ਮੈਂ ਤੁਹਾਡੇ ਨਾਲ ਆ, ਜੋ ਵੀ ਤੁਸੀਂ ਡਿਸੀਜਨ ਲੈਣਾ ਵਾ ਇੰਡੀਆ ਵਾਸਤੇ ਤੁਸੀਂ ਲਓ। ਅੱਜ ਦੀ ਡੇਟ ਇਹਨਾਂ ਨੂੰ ਬਾਰ-ਬਾਰ ਜਿਹੜਾ ਕਰਨਾ ਨਾ, ਆਪਣੇ ਲੋਕਾਂ ਨੂੰ ਮਰਵਾਉਣਾ ਕਰਨਾ, ਇਹ ਬੜੀ ਵੱਡੀ ਗਲਤ ਗੱਲ ਆ। ਮੈਂ ਤਾਂ ਸਮਝਦਾ ਕਿ ਜੇ ਇਹਨਾਂ ਨੂੰ ਯੁੱਧ ਕਰਨਾ ਪੈਂਦਾ, ਇਹਨਾਂ ਦਾ ਇੱਕ ਵਾਰੀ ਕੰਮ ਖਤਮ ਕਰੋ, ਇਹਨਾਂ ਦਾ ਇੱਕ ਵਾਰੀ ਸਿਆਪਾ ਮੁਕਾ ਦੇਣਾ ਚਾਹੀਦਾ ਵਾ। ਹੈ ਕਿੱਡਾ ਕੁ ਦੇਸ਼ ਹੈ ਇਹ ਤਾਂ ਸਾਡਾ। ਮੈਂ ਨਹੀਂ ਸਮਝਦਾ ਕਿ ਜੇ ਇੰਡੀਆ ਇੱਕ ਡਿਸੀਜਨ ਲਵੇ ਤੇ ਪੰਜਾਂ ਸੱਤਾਂ ਦਿਨਾਂ 'ਚ ਕੰਮ ਮੁਕਾਉਂਦੇ ਆ। ਵੀਹ ਦੇਸ਼ ਅੱਜ ਦੀ ਡੇਟ ਇੰਡੀਆ ਦੇ ਨਾਲ ਇਕੱਠੇ ਹੋ ਗਏ ਆ, ਵੀਹ ਦੇਸ਼ਾਂ ਨੇ ਇੰਡੀਆ ਨੂੰ ਸਮਰਥਨ ਵੀ ਦੇ ਦਿੱਤਾ, ਤੇ ਜੇ ਇਸ ਤੋਂ ਵੱਡੀ ਹੋਰ ਕੋਈ, ਮੈਂ ਕਹਿੰਦਾ ਬਾਅਦ 'ਚ ਦੁਬਾਰਾ ਸਮਰਥਨ ਨਹੀਂ ਮਿਲਦਾ। ਤੇ ਜੇ ਇਕੱਠੇ ਹੋਏ ਤਾਂ ਅੱਜ ਦੀ ਡੇਟ ਜੋ ਕੁਝ ਹੁੰਦਾ ਇਹਨਾਂ ਨੂੰ ਕਰ ਦੇਣਾ ਚਾਹੀਦਾ।